ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ। ਰਾਮਗੜੀਆ ਬਰਾਦਰੀ ਨੂੰ ਪੁਲੀ ਘੜਾ ਖੜਨਾ ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ।
ਸਾਰੇ ਬੋਲੋ ਯਾਰ, ਸਾਰੇ ਬੋਲੋ।
ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਦਾ ਬਾਈਕਾਟ ਕਰੋ। ਲਾਲਜੀਤ ਭੁੱਲਰ ਦਾ ਬਾਈਕਾਟ ਕਰੋ।
ਬੋਲੋ ਸਾਰੇ।
ਕਰੋ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ।
ਸਾਰੇ ਬੋਲੋ ਯਾਰ।
ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਗੜੀਆ ਬਰਾਦਰੀ ਨੂੰ, ਸੁਨਿਆਰ ਸਿੰਘ ਬਰਾਦਰੀ ਨੂੰ ਅਪਸ਼ਬਦ ਬੋਲਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਗੜੀਆ ਬਰਾਦਰੀ ਨੂੰ ਅਪਸ਼ਬਦ ਬੋਲਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਪਲ।
ਰਾਮਗੜੀਆ ਭਾਈਚਾਰਾ ਏਕਤਾ ਜਿੰਦਾਬਾਦ, ਜਿੰਦਾਬਾਦ। ਰਾਮਗੜੀਆ ਭਾਈਚਾਰਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੇ ਮੜਿਆ ਹੋਰ ਪਿਛਾਂ ਮੜਿਆ।
ਮੁਰਦਾਬਾਦ,
ਨਹੀਂ ਮੜਾ ਪਿਛਾਂ।
ਅੱਗੇ ਨਾ ਜਾਓ, ਅੱਗੇ ਨਾ ਜਾਓ।
ਮੇਰੇ ਤਾਂ ਹੋ ਜਾਂਦੀ ਆ, ਮੈਂ ਤਾਂ ਆਪੋ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ, ਸਾਰੀ ਰਾਮਗੜੀਆ ਬਰਾਦਰੀ ਇਕੱਠੀ ਹੋਈ, ਸਾਡੇ ਭਰਾ ਇਕੱਠੇ ਹੋਏ ਆ, ਸਾਡੇ ਬਜ਼ੁਰਗ ਇਕੱਠੇ ਹੋਏ ਆ, ਸਾਰਿਆਂ ਨੇ ਇਹ ਵਿਚਾਰ ਵਟਾਂਦਰਾ ਕੀਤਾ। ਅੱਜ ਮੀਟਿੰਗ ਰੱਖੀ ਗਈ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ, ਇਸ ਮਸਲੇ ਤੇ ਰੱਖੀ ਗਈ ਆ ਵੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ। ਬਰਾਦਰੀ ਦਾ ਇਹੋ ਹੀ ਫੈਸਲਾ, ਬੁੱਧਵਾਰ ਸਤਾਰਾਂ ਤਰੀਕ ਨੂੰ ਰਾਮਗੜੀਆ ਬੁੰਗੇ 'ਚ ਮੀਟ ਰੱਖੇ ਮੀਟਿੰਗ ਰੱਖੀ ਗਈ ਆਲ ਵਰਲਡ ਦੀ, ਆਲ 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 ਇੰਡੀਆ ਦੀ। ਉੱਥੇ ਸਾਰੀ ਸੰਗਤ ਨੂੰ ਮੈਂ ਅਪੀਲ ਕਰਦਾ ਪਹੁੰਚਣ। ਜੋ ਵੀ ਆ ਲੁਧਿਆਣੇ ਤੋਂ ਹਰੀਆ ਸਿੰਘ ਗਾਬੜੀਆ ਜੀ, ਉਹਨਾਂ ਨੇ ਉਹਨਾਂ ਨੇ ਸਾਰਿਆਂ ਨੇ ਆਣ ਕੇ ਉੱਥੇ ਆਪਣੇ ਵਿਚਾਰ ਦੱਸਣੇ ਆ। ਜੋ ਵੀ ਸੰਗਤ ਫੈਸਲਾ ਕਰੂਗੀ ਇਹਦੇ ਤੇ, ਉਹਦੇ ਤੇ ਹੀ ਜੋ ਵੀ ਆ ਪੂਰਨਾ ਪਾਇਆ ਜਾਊ ਤੇ ਕਾਨੂੰਨੀ ਜੋ ਬਣਦੀ ਕਾਰਵਾਈ। ਮੈਂ ਤਾਂ ਅੱਗੇ ਵੀ ਕਹਿ ਚੁੱਕਾ, ਜੋ ਆ ਇਹਨੂੰ ਕੈਬਨਿਟ ਮੰਤਰੀ ਪਦ ਤੋਂ ਲਾਹੁਣਾ ਚਾਹੀਦਾ। ਜੋ ਭਗਵੰਤ ਮਾਨ ਨੂੰ ਇਸ ਟਾਈਮ ਇਹਨੇ ਜੋ ਲਫ਼ਜ਼ ਬੋਲੇ ਆ ਰਾਮਗੜੀਆ ਬਰਾਦਰੀ ਬਦਲੇ, ਉਹ ਇਹਨਾਂ ਨੇ ਵਾਪਸ ਲੈਣੇ ਚਾਹੀਦੇ।
ਅਹ ਕੋਈ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਵਿੱਚ ਮਾਫੀ ਵੀ ਮੰਗੀ ਗਈ ਹੈ, ਕੀ ਕਹਿਣਾ?
ਮਾਫੀ ਮਾਫੀ ਇਹ ਥੋੜੀ ਆ ਵੀ ਚਾਰ ਬੰਦੇ ਚਲੇ ਗਏ ਮਾਫੀ ਆ। ਹੁਣ ਤੁਸੀਂ ਇੱਥੇ ਵੇਖਦੇ ਜੋ ਬੰਦੇ ਸਾਰੇ ਆਏ, ਸੰਗਤ ਆਈ ਆ, ਇਹ ਤਾਂ ਛੋਟੀ ਜੀ ਮੀਟਿੰਗ ਆ। ਅੱਠ ਹਜ਼ਾਰ ਵੋਟ ਆ ਸਾਡੀ ਪੱਟੀ ਸ਼ਹਿਰ ਦੀ। ਅੱਜ ਤੋਂ ਕਈ ਦਿਨਾਂ ਤੋਂ, ਚਾਰ ਦਿਨ ਹੋ ਗਏ, ਪੰਜ ਦਿਨ, ਰੋਜ਼ ਕਾਲ ਆਉਂਦੀ ਆ, ਕਦੀ ਬਾਹਰੋਂ ਆਉਂਦੀ ਆ, ਕਦੀ ਇੱਥੋਂ ਆਉਂਦੀ ਆ। ਸਾਰੇ ਸੱਜਣ ਮਿੱਤਰ ਭੈਣ ਭਰਾ ਫੋਨ ਕਰਦੇ ਆ ਵੀ ਇਹ ਅੱਜ ਤੱਕ ਕਿਸੇ ਲੀਡਰ ਨੇ ਕਿਸੇ ਨੂੰ ਗਲਤ ਨਹੀਂ ਬੋਲਿਆ। ਜੱਟ ਹੋਊਗਾ ਆਪਣੇ ਘਰੇ ਹੋਊਗਾ, ਅਸੀਂ ਇਹ ਨਹੀਂ ਆਂਦੇ ਜੱਟ ਜ਼ਿਮੀਂਦਾਰ ਆ, ਜੱਟ ਜ਼ਿਮੀਂਦਾਰਾਂ ਨਾਲ ਸਾਡੀ ਵੀ ਸਾਂਝ ਆ, ਬਹੁਤ ਪ੍ਰੇਮ ਪਿਆਰ ਵਾਲੇ ਅ, ਜੱਟ ਜ਼ਿਮੀਂਦਾਰ ਆ, ਪਰ ਕਿਸੇ ਦੇ ਸ਼ਾਨ ਦੇ ਖਿਲਾਫ ਕਿਸੇ ਜੱਟ ਜ਼ਿਮੀਂਦਾਰ ਨੇ ਅੱਜ ਤੱਕ ਸਾਡੀ ਬਰਾਦਰੀ ਦੇ ਖਿਲਾਫ ਨਹੀਂ ਬੋਲਿਆ। ਜਾਂ ਜ਼ਿਮੀਂਦਾਰ ਕਿਸਾਨ ਦਾ ਤੇ ਰਾਮਗੜੀਆ ਬਰਾਦਰੀ ਦਾ ਇੱਕ ਨੌ ਮਾਸ ਦਾ ਰਿਸ਼ਤਾ ਸੀ, ਪਰ ਇਹਨੇ ਸਾਰੇ ਜੱਗ ਜ਼ਾਹਰ ਕਰਕੇ ਰੱਖ ਦਿੱਤਾ ਹੈ। ਇਹ ਗੱਲ ਵਿਖਾ ਦਿੱਤੀ ਆ ਵੀ ਇਹ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ। ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਵਾ, ਇਹਦੇ 'ਚ ਕੋਈ ਦੋ ਰਾਇ ਨਹੀਂ ਗਾ। ਮਿਲਣੀ ਇਹਨੇ ਮਾਈ ਰਿਜ਼ੋਰਟ 'ਚ ਕਰਾਈ ਆ, ਉਹਦੇ 'ਚ ਸਾਰਾ ਕੁਝ ਤੁਹਾਡੇ ਸਾਹਮਣੇ ਆ ਪੇਸ਼ ਹੈ ਜੀ।
ਉਹ ਤਾਂ ਹੁਣ ਕਹਿ ਰਿਹਾ ਵੀ ਜਿਹੜੇ ਜਿੰਨੇ ਵੀ ਜਾਤੀ ਜਾਤੀਆਂ ਵਾਲੇ ਆ, ਸਾਰੇ ਮੇਰੇ ਭੈਣ ਭਰਾ, ਮੇਰਾ ਪਰਿਵਾਰ ਆਪਣਾ।
ਇਹ ਤਰ੍ਹਾਂ ਆਖਿਆ ਜਾਤੀ ਵਾਲੇ ਭੈਣ ਭਰਾ ਥੋੜੀ ਬਣਨਗੇ। ਇਹ ਤਾਂ ਹੁਣ ਇਲੈਕਸ਼ਨ ਆਉਣੀ, ਉਹਨਾਂ ਦੱਸ ਹੀ ਦੇਣਾ। ਉਹ ਤਾਂ ਇਲੈਕਸ਼ਨ ਆਉਣੀ ਆ, ਉਹ ਤਾਂ ਲੋਕਾਂ ਸੰਗਤ ਨੇ ਦੱਸ ਹੀ ਦੇਣਾ। ਜੇ ਇਸੇ ਸੰਗਤ ਨੇ ਜਿਤਾਇਆ ਵਾ ਤੇ ਇਸੇ ਸੰਗਤ ਨੇ ਲਾਹੁਣਾ ਵਾ। ਜਿਹੜੀ ਲੱਕੜ ਦੀ ਕੁਰਸੀ ਤੇ ਜਾ ਕੇ ਪੱਦ ਮਿਲਿਆ ਤੇ ਬਹਿੰਦਾ ਵੀ ਰਾਮਗੜੀਆਂ ਨੇ ਬਣਾਈ ਆ, ਉਹ ਸਾਡੇ ਭਰਾਵਾਂ ਨੇ ਬਣਾ ਕੇ ਉੱਥੇ ਦਿੱਤੀਆਂ ਵਾ, ਚਾਹੇ ਵਿਧਾਨ ਸਭਾ 'ਚ ਪਈਆਂ ਵਾ, ਚਾਹੇ ਇਹਨਾਂ ਦੇ ਦਫ਼ਤਰਾਂ 'ਚ ਪਈਆਂ ਵਾ, ਚਾਹੇ ਸੈਂਟਰ 'ਚ ਪਈਆਂ, ਭਾਵੇਂ ਮੋਦੀ ਕੋਲ ਹੀ ਪਈ ਆ ਕੁਰਸੀ। ਇਹ ਸਾਡੀ ਰਾਮਗੜੀਆ ਬਰਾਦਰੀ ਭਾਈਚਾਰੇ ਨੇ ਹੀ ਕੁਰਸੀਆਂ ਬਣਾ ਕੇ ਦਿੱਤੀਆਂ ਤੇ ਉਸੇ ਕੁਰਸੀ ਤੋਂ ਬਹਿ ਕੇ ਸਾਡੇ ਬਰਖਲਾਫ ਗੱਲਾਂ ਕਰਦੇ ਆ, ਗਾਲਾਂ ਕੱਢਦੇ ਆ। ਕੀ ਗੱਲ, ਰਾਮਗੜੀਆ ਬਰਾਦਰੀ 'ਚ ਕੋਈ ਦੇਣ ਨਹੀਂ ਹੈਗੀ ਕੌਮ ਨੂੰ, ਸਿੱਖ ਕੌਮ ਨੂੰ? ਅੱਜ ਵੇਖ ਲਓ ਤੁਹਾਡੇ ਸਾਹਮਣੇ ਆ, ਕੋਈ ਮੋਨਾ ਬੰਦਾ ਮੈਨੂੰ ਵਿਖਾ ਦਿਓ ਸਾਡੇ ਰਾਮਗੜੀਆ ਬਰਾਦਰੀ 'ਚ ਹੈਗਾ। ਸਾਰੇ ਪੰਥ ਨਾਲ ਜੁੜੇ ਆ, ਸਾਰੇ ਸਿੱਖੀ ਸਰੂਪ 'ਚ ਆ। ਅੱਧਿਓਂ ਜ਼ਿਆਦੇ ਮੇਰੇ ਭਰਾਵਾਂ ਨੇ ਇੱਥੇ ਅੰਮ੍ਰਿਤ ਛਕਿਆ ਵਾ। ਜੋ ਕੋਈ ਗਲਤ ਬਿਆਨ ਦਿੰਦਾ, ਚਾਹੇ ਕੋਈ ਗਲਤ ਬਾਰੀ ਇਹਦਾ, ਸਾਡੇ ਤੇ ਬਰਾਦਰੀ ਨੇ ਕਦੀ ਕਿਸੇ ਨੂੰ ਇਹ ਨਹੀਂ ਤੱਕ ਨਹੀਂ ਆਖਿਆ। ਸਾਰਿਆਂ ਜਿੰਨੇ ਭਰਾਵਾਂ ਨੇ, ਗੁਰਚਰਨ ਸਿੰਘ ਚੰਨ ਜੀ ਸ਼ਹਿਰੀ ਪ੍ਰਧਾਨ, ਇਹਨਾਂ ਨੇ ਗੱਲ ਕੀਤੀ, ਬੜੇ ਵਿਸਤਾਰ ਨਾਲ ਕੀਤੀ ਆ। ਲਵਲੀ ਜੀ ਆ, ਇਹਨਾਂ ਨੇ ਕੀਤੀ ਆ। ਵੀਰ ਜੀ ਸੰਤੋਖ ਸਿੰਘ ਕੰਡਿਆਲੇ ਤੋਂ ਆ, ਇਹਨਾਂ ਨੇ ਬੜੇ ਸੋਹਣੇ ਵਿਚਾਰ ਦਿੱਤੇ ਆ ਵੀ ਜੱਸਾ ਸਿੰਘ ਰਾਮਗੜੀਆ ਤੋਂ, ਗੁਰੂ ਨਾਨਕ ਪਾਤਸ਼ਾਹ ਤੋਂ, ਭਾਈ ਲਾਲੋ ਦੇ, ਉਹਨਾਂ ਨੇ ਸਾਰੇ ਵਿਚਾਰ ਦੱਸੇ ਆਪਣੇ। ਤੁਹਾਨੂੰ ਆਪਾਂ ਨੂੰ ਭਲੀ ਭਾਂਤ ਸਾਰਿਆਂ ਨੂੰ ਪਤਾ ਵੀਰਾਂ ਨੂੰ, ਪਰ ਇੰਨੀ ਗਲਤ ਸ਼ਬਦਾਵਲੀ ਬੋਲਣੀ ਕਿਸੇ ਦੇ ਬਰਖਲਾਫ। ਪਰ ਸਾਡੀ ਬਰਾਦਰੀ ਦੇ ਵਿੱਚ ਪੱਟੀ ਸ਼ਹਿਰ 'ਚ ਨਹੀਂ ਮੈਂ ਇਕੱਲੇ 'ਚ ਕਹਿੰਦਾ, ਤੁਸੀਂ ਵੇਖਦੇ ਜੇ ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਵਾਇਰਲ ਹੋਣ ਡਈਆਂ, ਐਮਐਲਏ ਨੇ ਬਿਆਨ ਦਿੱਤੇ ਆ, ਮਿਨਿਸਟਰਾਂ ਨੇ ਦਿੱਤੇ ਆ, ਸਭਾ ਸਾਡੀਆਂ ਨੇ ਦਿੱਤੇ, ਰਾਮਗੜੀਆ ਬਰਾਦਰੀ ਨੇ, ਭਾਵੇਂ ਭਾਈ ਲਾਲੋ ਜੀ ਦਾ ਗੁਰਦੁਆਰਾ ਹੈ, ਬਾਬੇ ਵਿਸ਼ਵਕਰਮਾ ਦਾ ਗੁਰਦੁਆਰਾ ਹੈ, ਜਿੱਥੇ ਵੀ ਕੋਈ ਸੰਗਤ ਸਾਡੀ ਬਰਾਦਰੀ ਜੁੜੀ ਆ, ਚਾਹੇ ਵਿਸ਼ਵਕਰਮਾ ਭਵਨ ਸੀ ਪੱਟੀ ਤੋਂ, ਹਰੇਕ ਬੰਦਿਆਂ ਨੇ ਬਿਆਨ ਦਿੱਤੇ ਆ ਵੀ ਇਹਨਾਂ ਨੇ ਬਹੁਤ ਹੀ ਸਾਡੀ ਬਰਾਦਰੀ ਦੇ ਖਿਲਾਫ ਨਿੰਦਣਯੋਗ ਗੱਲ ਕੀਤੀ।
ਨਿੰਦਯੋਗ ਗੱਲ
ਅਸੀਂ ਇਹਦੀ ਕੜੀ ਸ਼ਬਦਾਂ 'ਚ ਨਿੰਦਾ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿਆਰੇ ਸਾਥੀਆਂ ਨੂੰ, ਜਿਹੜੇ ਅੱਜ ਅਸੀਂ ਇੱਕ ਨਿਸ਼ਾਨ ਤੇ, ਸਾਡਾ ਜੋ ਸਿੱਖਾਂ ਦਾ ਨਿਸ਼ਾਨ ਆ, ਉਹਦੇ ਥੱਲੇ ਅਸੀਂ ਬੈਠੇ ਆ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਅੱਜ ਇਕੱਠੇ ਹੋਏ ਆ ਸਾਰੇ ਸਾਡੇ ਜਿਹੜੇ ਸਾਥੀ ਪੱਟੀ ਸ਼ਹਿਰ ਦੇ ਸਮੂਹ ਬਰਾਦਰੀ ਵਾਲੇ, ਔਰ ਫਤਿਹ ਦੀ ਸਾਂਝ ਪਾਈਏ।
ਪ੍ਰਧਾਨ ਜੀ, ਸਾਹਮਣੇ ਧਿਆਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਭਰਾਵੋ, ਇਹ ਤਗੜਾ ਹੋਊ ਤੇ ਆਪਦੇ ਘਰ ਹੋਊ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਤੂੰ ਜੱਟ ਸਾਹਣਾ, ਤੂੰ ਜੱਟ ਫਲਾਣਾ। ਅਸੀਂ ਸਾਡੀ ਸਾਂਝ ਆ ਇੱਥੇ ਸ਼ਹਿਰ ਦੇ ਵਿੱਚ, ਇਲਾਕੇ 'ਚ ਜ਼ਿਮੀਂਦਾਰ ਪਰਿਵਾਰਾਂ ਨਾਲ ਵੀ ਸਾਡੇ ਨਾਲ ਬੜੀ ਸਾਂਝ ਰੱਖਦੇ ਆ, ਦਿਲੀ ਸਾਂਝ ਰੱਖਦੇ ਆ ਸਾਰੇ। ਪਰ ਇਹਨੇ ਆ ਜਿਹੜੀ ਇੱਕ ਜੱਗੋਂ ਤੇਰਵੀਂ ਕਰਤੀ, ਇੱਕ ਜ਼ਹਿਰ ਘੋਲ ਤੱਕ ਦਫਾੜ ਪਾਤੀ ਆ ਸਾਰੇ ਸ਼ਹਿਰ ਦੇ ਵਿੱਚ ਵੀ ਇਹਨੇ ਜਿਹੜਾ ਬਰਾਦਰੀਵਾਦ ਦਾ ਜਿਹੜਾ ਨਾਅਰਾ ਮਾਰਿਆ ਵਾ। ਵੇਖੋ, ਇਹਨੂੰ ਬਰਾਦਰੀਆਂ ਨੇ, ਅਸੀਂ ਨਹੀਂ ਵੋਟ ਪਾਈ, ਪਰ ਇਹ ਜਿਹੜੀਆਂ ਬਰਾਦਰੀਆਂ ਨੇ ਹੋਰ ਸਾਡੇ ਸ਼ਹਿਰ ਦੇ ਵਿੱਚ ਹੈਗੇ ਆ ਪਤਵੰਤੇ ਸਾਡੇ, ਕੀ ਉਹਨਾਂ ਵੋਟਾਂ ਨਹੀਂ ਇਹਨੂੰ ਪਾਈਆਂ? ਬਰਾਦਰੀ ਵਾਲੇ ਵੋਟਾਂ ਨਹੀਂ ਪਾਈਆਂ? ਸੁਨਿਆਰਿਆਂ ਸਿੰਘਾਂ ਵੋਟਾਂ ਨਹੀਂ ਪਾਈਆਂ? ਉਹ ਤੂੰ ਜ਼ਿਆਦਾ ਤਕੜਾ ਬਣ ਗਿਆ, ਅੱਜ ਮੰਤਰੀ ਬਣ ਗਿਆ, ਲੋਕਾਂ ਦੀਆਂ ਵੋਟਾਂ ਨਾਲ ਬਣਿਆ ਵਾ। ਤੇ ਇਸ ਕਰਕੇ ਗੱਲ ਚੰਗੀ ਨਹੀਂ ਭਾਊ ਜੀ ਇਹ ਵਾਸਤੇ। ਇਹ ਗੱਲ ਦੀ ਬੜੀ ਵੱਡੀ ਨਿਖੇਧੀ ਕਰਦੇ ਆ, ਸਾਰੇ ਪੰਜਾਬ ਦੇ ਵਿੱਚ ਮੁਰਦਾਬਾਦ ਹੁੰਦੀ ਇਹਦੀ। ਤੇ ਇਸ ਕਰਕੇ ਰਹੀ ਗੱਲ ਜਿਹੜੀ ਰਾਮਗੜੀਆ ਬਰਾਦਰੀ ਦੀ, ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਵਾ, ਪੁਰਾਤਨ ਜਮ- ਸਮੇਂ ਦੇ ਵਿੱਚ ਬੜੀਆਂ ਕੁਰਬਾਨੀਆਂ ਕੀਤੀਆਂ, ਅਜੋਕੇ ਸਮੇਂ ਦੇ ਵੀ ਬੜੀਆਂ ਕੁਰਬਾਨੀਆਂ ਕੀਤੀਆਂ ਵਾ। ਭਾਈ ਰਣਜੀਤ ਸਿੰਘ ਲਾ ਲਓ, ਨਿਰੰਕਾਰੀ ਹੀ ਕੁਰਬਾਨੀਆਂ, ਉਹਨੂੰ ਸੋਧਿਆ, ਪਤਾ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਤੀ ਆ। ਇੱਥੇ ਹੋਰ ਹੀ ਇੱਕ ਬੜਾ ਸਿੱਖਾਂ ਦੇ ਖਿਲਾਫ ਬੋਲਦਾ ਸੀ ਅੰਮ੍ਰਿਤਸਰ ਦਾ ਸੂਰੀ, ਉਹਨੂੰ ਸੰਦੀਪ ਸੰਨੀ ਮੁੰਡਾ ਅੰਮ੍ਰਿਤਸਰ ਦਾ, ਉਹਨੇ ਸੋਚਿਆ ਯਾਰ ਤੂੰ ਹੋਰ ਲੈਣਾ ਕੀ ਹੜ ਤੋਂ ਹਨਾ ਹੈ, ਇੰਨੀਆਂ ਵੱਡੀਆਂ ਕੁਰਬਾਨੀਆਂ ਬਾਵਜੂਦ ਤੂੰ ਸਾਨੂੰ ਗੁੱਲੀ ਘਾਟ ਦੱਸਦਾ, ਤੂੰ ਕਿੱਡਾ ਵੱਡਾ ਤਗੜਾ ਹੋ ਗਿਆ ਵਾ, ਮੰਤਰੀ ਬਣ ਗਿਆ ਵਾ, ਮੰਤਰੀ ਲੋਕਾਂ ਨਾਲ ਬਣਿਆ ਤੂੰ। ਇਸ ਕਰਕੇ ਚੰਗੀ ਗੱਲ ਨਹੀਂ ਭਾਊ, ਆਪਦੇ ਜਿਹੜੇ ਆ ਇਹ ਗੱਲਾਂ ਬਾਤਾਂ ਵਾਲੀਆਂ ਵਾਪਸ ਲੈ। ਮੈਂ ਨਾਲ ਦੀ ਨਾਲ ਇਹ ਵੀ ਗੱਲ ਕਰਦਾ ਵਾਂ, ਠੀਕ ਆ, ਮਤਲਬ ਇਹ ਵੀ ਆਮ ਪਾਰਟੀ ਤੋਂ ਇਹਦੀ ਟਿਕਟ ਕੈਂਸਲ ਕੀਤੀ ਜਾਵੇ ਔਰ ਇਹਦੀ ਜਿਹੜੀ ਮਿਨਿਸਟਰੀ ਉਹ ਉਹ ਵੀ ਇਹਦੇ ਤੋਂ ਵਾਪਸ ਲਈ ਜਾਵੇ, ਕਿਉਂਕਿ ਇੰਨਾ ਜਿਹੜਾ ਵੱਧ ਬੋਲਣਾ ਚੰਗੀ ਗੱਲ ਨਹੀਂ ਗੀ, ਕਿਸੇ ਦੇ ਖਿਲਾਫ ਬੋਲਣਾ ਚੰਗੀ ਗੱਲ ਨਹੀਂ ਗੀ। ਮੈਂ ਆਪਣੀ ਬਰਾਦਰੀ ਦਾ ਧੰਨਵਾਦ ਕਰਦਾ ਵਾਂ ਜਿਹੜੇ ਸਾਰੇ ਇਕੱਠੇ ਹੋਏ ਆ। ਸੋਨੂ ਵੀਰ ਮੇਰੇ ਛੋਟੇ ਨੇ ਮਿਹਨਤ ਕਰਕੇ ਸਾਰਿਆਂ ਨੂੰ ਇੱਕ- ਇੱਕ ਪਲੇਟਫਾਰਮ ਤੇ ਲਿਆਂਦਾ ਵਾ, ਧੰਨਵਾਦ ਆ। ਇਸ ਤਰ੍ਹਾਂ ਹੀ ਭਰਾਵੋ ਆਪਾਂ ਸਾਰੇ ਇਕੱਠੇ ਰਹਿਣਾ ਵਾ। ਤੇ ਬਾਕੀ ਮੰਨ ਲਓ ਕਿਸੇ ਵੇਲੇ ਕੋਈ ਸਾਥੀਆਂ ਦੀ ਮਜਬੂਰੀ ਬਣ ਜਾਂਦੀ ਆ, ਉਹ ਛੱਡ ਨਹੀਂ ਸਕਦੇ, ਤੇ ਭਰਾਵੋ ਵੋਟਾਂ ਨਾ ਪਾਇਓ ਜੇ, ਤੁਰੇ ਜਿਸ ਤਰ੍ਹਾਂ ਮਰਜ਼ੀ ਫਿਰੋ, ਪਰ ਇਹਨੂੰ ਦੱਸ ਦਿਓ ਵੀ ਰਾਮਗੜੀਆ ਬਰਾਦਰੀ ਕੀ ਆ। ਆਪਣੀ ਜਿਹੜੀ ਤਾਕਤ ਦਾ, ਆਪਣੀ ਜਿਹੜੇ ਹੋਂਦ ਦਾ ਮੁਜ਼ਾਹਰਾ ਕਰਨਾ ਆਪਣਾ ਫਰਜ਼ ਬਣਦਾ ਵਾ। ਤੇ ਕਰਕੇ ਮਾੜੀ ਗੱਲ ਨਹੀਂ ਕੀਤੀ ਆ, ਪਰ ਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਦੀ ਬਹੁਤ ਜ਼ਿਆਦੀ।
ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਗੁਰਦੁਆਰਾ ਵਿਸ਼ਵਕਰਮਾ ਜੀ ਦੇ ਆਪਾਂ ਕਿਹੜੇ ਸੰਬੰਧ 'ਚ ਆਪਾਂ ਇਕ- ਇਕੱਤਰ ਹੋਏ ਹਾਂ। ਸੋ ਸਭ ਨੂੰ ਪਹਿਲਾਂ ਆਓ ਜੀ ਆਪਾਂ ਗੱਜ ਕੇ ਜੈਕਾਰੇ ਦੇ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਗੱਲ ਤਾਂ ਕਰਨ ਵਾਲੀ ਇਹ ਹੈ ਜੀ ਕਿ ਜੋ ਲਾਲਜੀਤ ਭੁੱਲਰ ਨੇ ਇਹ ਆਪਣੇ ਅਪਸ਼ਬਦ ਬੋਲੇ ਆਪਣੀ ਬਰਾਦਰੀ ਦੇ
ਤਾਈ ਸਾਹਮਣੇ ਧਿਆਨ ਦਿਓ ਕੈਮਰੇ।
ਉਲਟ, ਇਹ ਵੀ ਮਤਲਬ ਕੋਈ ਬਹੁਤ ਜ਼ਿਆਦਾ ਨਿੰਦਣਯੋਗ ਹੈ, ਕੋਈ ਸਰਾਹਨਾ ਨਹੀਂ ਹੈ, ਕੋਈ ਕੋਈ ਇਹਦੇ ਵਿੱਚ ਉਹਨੇ ਉਹ ਕੋਈ ਚੰਗੀ ਗੱਲ ਨਹੀਂ ਕੀਤੀ, ਕੋਈ ਇਹਦਾ ਵਿੱਚ ਠੀਕ ਹੈ ਨਹੀਂ, ਬਹੁਤ ਅਹ, ਮ- ਮਾੜੀ ਜਿਹੜੀ ਘਟਨਾ ਉਹ ਹੋਈ ਹੈ। ਸੋ ਇਸ ਇਹਦੇ ਬਾਬਤ ਹੀ ਆਪਾਂ ਇਕੱਠੇ ਹੋਏ ਹਾਂ ਕਿ ਜਿਹੜਾ ਅਹ, ਆਪਣੀ ਸਾਰੀ ਬਰਾਦਰੀ ਨੂੰ ਰੋਸ ਆ ਇਸ ਚੀਜ਼ ਦਾ। ਸੋ ਅੱਜ ਅਸੀਂ ਜਿਹੜਾ ਮੇਨ ਸਾਡਾ ਸਾਡਾ ਏਜੰਡਾ ਕੀ ਆ ਕਿ ਅਸੀਂ ਇਸ ਰੋਸ ਦੇ ਜਿਹੜੇ ਬਾਬਤ ਅਸੀਂ ਆ ਜਿਹੜਾ ਵਾ ਅਹ, ਉਹਦਾ ਪੁਤਲਾ ਫੂਕ ਜਿਹੜਾ ਮੁਜ਼ਾਹਰਾ ਕਰਨ ਜਾ ਰਹੇ ਹਾਂ ਜੀ।
ਹੋਰ ਹੀ ਸੇਵਾ ਨਾਲ ਜੁੜਿਆ।
ਸੋ ਸਾਰੇ ਹੀ ਭਰਾਵਾਂ ਨੂੰ, ਸਾਰੇ ਵੱਡਿਆਂ ਨੂੰ ਬੇਨਤੀ ਆ ਕਿ ਆਓ ਆਪਾਂ ਰਲ ਕੇ ਤੇ ਇਸ ਕਾਰਜ ਨੂੰ ਜਿਹੜਾ ਵਾ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੀ ਰਾਮਗੜੀਆ ਬਰਾਦਰੀ ਆ ਤੇ ਹੋਰ ਵੀ ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਤੋਖ ਸਿੰਘ ਆ, ਪਿੰਡ ਕੰਡਿਆਲਾ। ਤੇ ਸਾਧ ਸੰਗਤ ਜੀ, ਜਿਹੜੀਆਂ ਗੱਲਾਂ ਪ੍ਰਧਾਨ ਸਾਹਿਬ ਨੇ ਵੀ ਕਹਿਤੀਆਂ ਕਿ ਜਿਹੜਾ ਕੁਝ ਬਰਾਦਰੀ ਦੇ ਖਿਲਾਫ ਬੋਲਿਆ ਗਿਆ, ਪਹਿਲੀ ਤੇ ਗੱਲ ਵੀ ਜਿਹੜੇ ਕੋਈ ਵੀ ਅਹੁਦਾ ਕਿਸੇ ਨੂੰ ਮਿਲਦਾ, ਉਹ ਸੰਗਤ ਦਿੰਦੀ ਆ ਹੱਕਾਂ ਦੀ ਰਾਖੀ ਵਾਸਤੇ। ਇਹਨਾਂ ਚੀਜ਼ਾਂ ਦੇ ਜ਼ਿੰਮੇਵਾਰ ਬਣਾਉਂਦੇ ਆ ਵੀ ਕੋਈ ਬੰਦਾ ਕਿਸੇ ਤਰ੍ਹਾਂ ਦੀ ਗਲਤੀ ਕਰਦਾ ਵਾ, ਉਹਨੂੰ ਜਿਹੜੇ ਜ਼ਿੰਮੇਵਾਰ ਬੰਦੇ ਪੁੱਛਣ। ਤੇ ਜਦੋਂ ਜ਼ਿੰਮੇਵਾਰ ਬੰਦਾ ਹੀ ਗਲਤੀਆਂ ਕਰਨ ਲੱਗ ਜੇ ਤੇ ਫਿਰ ਉਹਦਾ ਕੀ ਇਲਾਜ ਹੋ ਸਕਦਾ ਹੈ, ਤੇ ਬਾਬਾ ਵਿਸ਼ਵਕਰਮਾ ਜੀ, ਗੁਰੂ ਸਾਹਿਬ ਹੀ ਜਾਣਦੇ ਆ। ਬਾਕੀ ਪਹਿਲੀ ਤਾਂ ਗੱਲ, ਬਰਾਦਰੀ ਕੋਈ ਵੀ ਹੋਵੇ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਆ। ਤੇ ਜੇਕਰ ਉਹ ਕਹਿੰਦਾ ਵੀ ਮੈਂ ਜੱਟ ਆ, ਤੇ ਜੱਟ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ, ਧੰਨ ਧੰਨ ਭਾਈ ਮਹਿਤਾਬ ਸਿੰਘ ਜੀ, ਮਾੜੀ ਕੰਬੋਕੀ ਵਾਲੇ ਬਾਬਾ ਸੁੱਖਾ ਸਿੰਘ ਜੀ, ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ, ਉਦੋਂ ਦੋਵੇਂ ਭਰਾ ਇਕੱਠੇ ਗਏ ਸੀ। ਸਾਡੀਆਂ ਸਾਂਝਾਂ ਤੇ ਬੜੀਆਂ ਪੁਰਾਣੀਆਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਨੂੰ ਸਭ ਸੰਗਤ ਨੂੰ ਸਭ ਕੁਝ ਹੀ ਪਤਾ ਹੈ ਜੀ। ਇਸ ਨੇ ਮੰਤਰੀ ਨੇ ਬਹੁਤ ਜ਼ਿਆਦਾ ਮਾੜੀ ਕੀਤੀ ਹੈ ਜੀ। ਆਪਣੀ ਬਰਾਦਰੀ ਨੂੰ ਚਾਹੀਦਾ ਸੀ ਇਸ ਨੂੰ ਵੋਟ ਨਾ ਪਾਈ ਜਾਵੇ। ਇਸ ਨੇ ਬਹੁਤ ਜ਼ਿਆਦਾ ਮਾੜੀ ਕੀਤੀ ਹੈ। ਅੱਗੇ ਵੀ ਲੀਡਰ ਬਹੁਤ ਆਏ ਹੈ, ਬਹੁਤ ਚੰਗੇ ਸੀ, ਇਹਨੇ ਬਹੁਤ ਜ਼ਿਆਦਾ ਮਾੜਾ ਕੀਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਰਾਦਰੀ ਦੇ ਨਾਲ ਆ ਜੀ। ਜੋ ਬਰਾਦਰੀ ਫੈਸਲਾ ਕਰੂਗੀ, ਮੈਂ ਬਰਾਦਰੀ ਦੇ ਨਾਲ ਸਾਥ।
ਬੋਲੇ ਸੋ ਨਿਹਾਲ।